ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰੀਤੂ ਧਵਨ।
ਕਿੱਥੇ ਰਹਿੰਦੇ ਤੁਸੀਂ?
ਖੰਨੇ ਰਹਿੰਦੇ ਆ, ਸਿਟੀ ਥਾਣੇ ਲੱਗੇ।
ਕੀ ਹੋਇਆ ਸੀ ਅੱਜ ਆਪਣਾ ਇੱਥੇ ਲੇਡੀਜ਼ ਨਾਲ ਜਿਹੜੀ ਡੌਗ ਬਾਈਟਸ ਹੋਈ ਹੈ?
ਇਹ ਮਾਤਾ ਜੀ ਮਤਲਬ ਕਿ ਚੰਗੇ ਭਲੇ ਸੀਗੇ, ਆਪਣਾ ਮੰਗ ਮੁੰਗ ਕੇ ਗੁਜ਼ਾਰਾ ਕਰਦੇ ਸੀ, ਗੁਰਦੁਆਰੇ ਰੋਟੀ ਰੂਟੀ ਵੀ ਲਿਆਉਂਦੇ ਸੀ, ਕੱਪੜੇ ਵੀ ਵਧੀਆ ਪਾਉਂਦੇ ਸੀਗੇ, ਰਹਿੰਦੇ ਪਰ ਉਰੇ ਹੀ ਸੀਗੇ। ਤੇ ਇੱਕ ਦਿਨ ਜਾ ਰਹੇ ਸੀ, ਇਹਨਾਂ ਦੇ ਠੇਡਾ ਵੱਜਾ ਨਾ ਤੇ ਇਹਨਾਂ ਦੇ ਫ੍ਰੈਕਚਰ ਹੋ ਗਿਆ। ਫਿਰ ਕਈਆਂ ਨੇ ਰਲ ਰੁਲ ਕੇ ਦਵਾਈ ਦਵੂਈ ਦਵਾਈ ਸਾਰਾ ਕਰੇ, ਕਹਿੰਦੀ ਮੈਂ ਉੱਥੇ ਰਹਿਣਾ ਨਹੀਂ ਹੈਗਾ ਹਸਪਤਾਲ, ਵੀ ਇੱਥੇ ਹੀ ਰਹਿਣਾ। ਫਿਰ 3 ਸਾਲ ਤੋਂ ਉਰੇ ਹੀ ਸੀਗੇ। ਕੋਈ ਰੋਟੀ ਦੇ ਗਿਆ, ਕੋਈ ਕੱਪੜਾ ਦੇ ਗਿਆ, ਕੋਈ ਚਾਹ ਦੇ ਗਿਆ। ਕੋਈ ਇਹ ਜੀਟੀ ਮਾਰਕੀਟ ਪੈਂਦਾ, ਖੰਨਾ ਜੀਟੀ ਮਾਰਕੀਟ।
ਹੋਇਆ ਕੀ ਸੀ?
ਅੱਜ ਮਾਰਨਿੰਗ ਸਵੇਰੇ 9:30 ਵਜੇ ਮਾਤਾ ਨੇ ਬ੍ਰੈਡ ਫੜੇ ਹੋਏ ਸੀ ਤੇ ਆਪਸ ਵਿੱਚ ਦੋ ਤਿੰਨ ਕੁੱਤੇ ਭੌਂਕ ਰਹੇ ਸੀਗੇ।
ਇਹ ਖੰਨੇ ਦਾ ਹਸਪਤਾਲ ਹੈ।
ਹਾਂ ਹਾਂ, ਖੰਨੇ ਦਾ ਹਸਪਤਾਲ ਆ।
ਉਹਨਾਂ ਵਿੱਚ ਇੱਕ ਕੁੱਤਾ ਮਾਤਾ ਕੋਲ ਬ੍ਰੈਡ ਖੋਹਣ ਗਿਆ, ਮਾਤਾ ਨੇ ਬ੍ਰੈਡ ਛੁਪਾ ਲਏ, ਉਹਦੇ ਮੂੰਹ ਨੂੰ ਝਪਕ ਗਿਆ ਕੁੱਤਾ ਵੀ ਖਾਸੀ ਬੁਰੀ ਹਾਲਤ ਉਹ ਕਰਤੀ ਉਹਨਾਂ ਦੀ। ਤਿੰਨ ਸੀਗੇ।
ਉਹਨਾਂ ਨੇ
ਨਹੀਂ, ਇੱਕ ਹੀ ਉਹਦੇ ਵਿੱਚ ਇੱਕ ਡੋਗ ਨੇ ਕੀਤਾ।
ਹੈ
ਪੈ ਜਾਓ, ਪੈ ਜਾਓ, ਪੈ ਜਾਓ।
ਹੈ ਕਿਹੜੀ ਜਗ੍ਹਾ ਤੇ ਕੀਤਾ ਜੀ?
ਮੂੰਹ ਤੇ ਕੀਤਾ ਵਾ ਜੀ, ਮੂੰਹ ਤੇ ਕੀਤਾ ਵਾ। ਬਾਕੀ ਵਿੱਚ ਪੋਟੀ ਪੂਟੀ ਕਰ ਦਿੰਦੇ ਸੀ, ਉਹਦੇ ਕਰਕੇ ਸਾਰਾ ਸਰੀਰ ਹੋਇਆ ਪਿਆ ਸੀ ਉਹਨਾਂ ਦਾ ਖਰਾਬ।
ਦਰਦ ਤਾਂ ਨਹੀਂ ਹੁੰਦਾ?
ਫਿਰ ਕਿੱਥੇ ਲੈ ਕੇ ਗਏ ਸੀ?
ਮੈਂ ਨਹੀਂ ਸੀ ਲੈ ਕੇ ਗਈ ਹੈਗੀ, ਲੈ ਕੇ ਕੋਈ ਇੱਥੋਂ ਹੀ ਗਿਆ ਸੀਗਾ, ਇੱਥੋਂ ਮਤਲਬ ਜੀ ਮਾਰਕੀਟ ਦੇ ਵਿੱਚੋਂ ਹੀ ਉਹਨਾਂ ਨੇ
ਕਿੱਥੇ ਲੈ ਕੇ ਗਏ ਸੀ?
ਐਂਬੂਲੈਂਸ ਬੁਲਾਈ ਸੀਗੀ, ਫਿਰ ਉਹ ਲੈ ਕੇ ਗਏ ਸੀਗੇ ਹਸਪਤਾਲ, ਇੱਥੇ ਆਪਣਾ ਸਿਵਲ ਲਾਈਨ ਹਸਪੀਟਲ ਲੈ ਕੇ ਗਏ ਸੀਗੇ। ਹਾਂਜੀ, ਫਿਰ ਉੱਥੇ ਉਹਨਾਂ ਨੇ ਮਾੜਾ ਮੋਟਾ ਇਲਾਜ ਕੀਤਾ, ਹੁਣ ਉਹਨਾਂ ਨੇ ਰੈਫਰ ਕਰਤਾ ਇੱਧਰ ਆਪਣਾ।
ਕਿੱਥੇ?
ਹਾਂਜੀ ਹਾਂਜੀ, ਜਦ ਨੂੰ ਮਤਲਬ ਕਿ ਉਹਨਾਂ ਦਾ ਹੋ ਚੁੱਕਿਆ ਸੀਗਾ, ਮਤਲਬ ਕਿ ਫੇਸ ਖਾਸਾ ਖਰਾਬ ਹੋ ਚੁੱਕਿਆ ਸੀਗਾ।
ਕੋਈ ਫੈਮਿਲੀ 'ਚ ਉਹਨਾਂ ਦੇ ਕੋਈ ਹੈਗਾ ਉਹਨਾਂ ਦੇ ਕੋਈ ਇਸ
ਫੈਮਿਲੀ ਤੋਂ ਅੱਜ ਤੱਕ ਤੇ ਆਇਆ ਨਹੀਂ ਹੈਗਾ। ਉੱਦਾਂ ਗੱਲਾਂ ਕਰਦੇ ਹੁੰਦੇ, ਮੇਰਾ ਐਡਾ ਵੱਡਾ ਘਰ ਸੀ, ਮੇਰੇ ਆਦਮੀ ਨਾਲ ਲੜਾਈ ਹੋ ਗਈ, ਜਦ ਦੀ ਮੈਂ ਬਾਹਰ ਘਰ ਛੱਡਤਾ, ਮੈਂ ਇੱਥੇ ਹੀ ਰਹਿੰਦੀ ਹਾਂ, ਇੱਦਾਂ ਸਾਰਿਆਂ ਨੂੰ ਗੱਲਾਂ ਦੱਸਦੇ ਹੁੰਦੇ ਸੀਗੇ।
ਮੈਮ, ਇੱਕ ਤਾਂ ਬਿਰਧ ਆਸ਼ਰਮ ਵੀ ਬਣਿਆ ਆ ਕਿ ਲੇਡੀਜ਼ ਜਿਹੜਾ ਉੱਥੇ।
ਸਰ, ਕਿੰਨੇ ਜਾਣਿਆਂ ਨੇ ਇੱਥੇ ਉਹਨੂੰ ਲੈਣ ਦੀ ਕੋਸ਼ਿਸ਼ ਕੀਤੀ ਵੀ ਚਲੋ ਤੇਰੇ ਕੱਪੜੇ ਅੱਛੇ ਮਿਲਣਗੇ, ਨਹਾਉਣ ਧੋਣਗੇ, ਦਵਾਈ ਬੂਟੀ ਸਾਰਾ ਕੁਝ ਮਿਲੂਗਾ।
ਹਾਂ।
ਫਿਰ ਜਦੋਂ ਵੀ ਲੈਣ ਆਉਂਦੇ ਸੀਗੇ, ਉਹਨਾਂ ਨੂੰ ਵੱਟੇ ਰੋੜੇ ਗਾਲਾਂ ਕੱਢ ਕੇ ਗੰਦੀਆਂ ਤੇ ਭਜਾ ਦਿੰਦੀ ਸੀਗੀ ਵੀ ਮੈਂ ਨਹੀਂ ਉੱਥੇ ਜਾਣਾ, ਮੈਂ ਇੱਥੇ ਹੀ ਰਹਿਣਾ ਵਾ।
ਕੀ ਨਾਮ ਹੈ ਆਪਣਾ?
ਮੈਂ ਚੰਦਨ ਨੇਗੀ ਸੀ, ਨਰ ਸੇਵਾ ਨਾਰਾਇਣ ਸੇਵਾ ਤੋਂ।
ਨਹੀਂ ਲੇਕਿਨ ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਜਿਹੜੀ ਡੌਗ ਬਾਈਟਸ ਵਗੈਰਾ ਹੋ ਰਹੀ ਹੈ, ਇੱਕ ਲੇਡੀ ਦੇ ਵਿੱਚ ਡੌਗ ਬਾਈਟਸ ਹੋਈ ਹੈ, ਕੀ ਸੀ ਉਹ ਮਾਮਲਾ?
ਡੌਗਸ ਬਾਈਟ ਦੀ ਗੱਲ ਹੈ, ਇਹ ਬੜੀ ਲੰਬੀ ਗੱਲ ਹੋਊਗੀ, ਪਰ ਚਲੋ ਮਾਮਲਾ ਇਹ ਸੀਗਾ, ਇਹ ਲੇਡੀ ਜਿਹੜੇ ਇਹ ਮੇਰੇ ਸਾਥੀ ਮੁਕੇਸ਼ ਕੁਮਾਰ ਸਿੰਘ ਜੀ, ਇਹ ਵਾਲੀਆ ਜੀ ਨੇ, ਇਹ ਵੀ ਸਾਡੇ ਨਾਲ ਨਹੀਂ ਜੀ, ਆਪਣੀ ਜਿਹੜਾ ਮਾੜਾ ਮੋਟਾ ਸੀ ਸੇਵਾ ਕਰਦੇ ਆ ਨਿਜੋ ਮਨੀਸ਼ ਜੀ। ਮੇਰਾ ਲੰਘਣਾ ਵੜਨਾ ਇੱਧਰ ਨੂੰ ਹੈਗਾ ਤਕਰੀਬਨ, ਲੱਕੀ ਜੀ ਦਾ ਵੀ ਦਫ਼ਤਰ ਇੱਧਰ ਹੈ ਮੇਰੇ ਖਿਆਲ 'ਚ। ਮੈਂ ਤਕਰੀਬਨ 1.5 ਸਾਲ ਤੋਂ ਇਹਨਾਂ ਨੂੰ ਇੱਥੇ ਇੱਕ ਮਾਤਾ ਜੀ, ਮੇਰੇ ਖਿਆਲ 45, 42 45 ਦੇ ਏਜ ਦੇ, ਤੇ ਅਸੀਂ ਇਹਨੂੰ ਕੋਸ਼ਿਸ਼ ਕੀਤੀ, ਹੋਰ ਵੀ ਸਿੰਘ ਜੀ ਆਪਾਂ ਪਹਿਲਾਂ ਕੋਸ਼ਿਸ਼ ਕੀਤੀ, ਇਹ ਲੜਦੇ ਸੀ, ਗਾਲਾਂ ਕੱਢਦੇ, ਚਲੋ ਕੋਈ ਸਾਨੂੰ ਕੋਈ ਫਰਕ ਨਹੀਂ ਸੀ ਉਸ ਗੱਲ ਦਾ।
ਤੇ ਅੱਜ ਕੀ ਹੋਇਆ ਸੀ ਸਰ ਉਹਨਾਂ ਨੂੰ?
ਅੱਜ ਸਵੇਰੇ ਕਹਿੰਦੇ ਵੀ ਇਹ ਕੋਈ ਕੁੱਤਿਆਂ ਨੇ ਇਹਨਾਂ ਨਾਲ ਮੋਟੇ ਕੋਈ ਬ੍ਰੈਡ ਬ੍ਰੈਡ ਖਾ ਰਹੇ ਹੋਣੇ, ਕੁੱਤਿਆਂ ਨੇ ਇਹਨਾਂ ਨੂੰ ਅਟੈਕ ਕਰਤਾ, ਜ਼ਖਮੀ ਕਰਤਾ। ਤਾਂ ਫਿਰ ਸਾਡੇ ਕੋਲ ਫੋਨ ਆਏ, ਅਸੀਂ ਜਦ ਤੱਕ ਆਏ, ਮੈਂ ਕਿਹਾ ਦੇਖਦੇ ਜੀ ਆਫਟਰਨੂਨ। ਸਾਨੂੰ ਨਹੀਂ ਸੀ ਪਤਾ ਇੰਨੀ ਬੜੀ ਇਹ ਆਪਾਂ ਦੁਰਘਟਨਾ ਹੀ ਕਹਾਂਗੇ ਜਿਹੜਾ ਇੰਸੀਡੈਂਟ ਹੋਇਆ।
ਤੇ ਅਸੀਂ ਹੁਣ ਆਏ ਤਾਂ ਹੋਰ NGO ਕੋਈ ਆ ਕੇ ਗਏ, ਸ਼ਹਿਰ ਦੇ ਕੋਈ ਬੰਦੇ ਹੋਣੇ, ਤਾਂ ਇਹਨਾਂ ਨੂੰ ਐਂਬੂਲੈਂਸ ਪਾ ਕੇ ਪਟਿਆਲਾ ਲੈ ਗਏ। ਤੇ ਹੁਣ ਪਤਾ ਕਰ ਰਹੇ ਹਾਂ, ਸਾਡੇ ਵਾਲੀਆ ਜੀ ਨੇ, ਸਾਡੇ ਸਾਰੇ ਲੋਕ ਪਤਾ ਕਰ ਰਹੇ ਸੀ, ਫਿਰ ਵੀ ਕੋਸ਼ਿਸ਼ ਕਰਾਂਗੇ ਇਹਨਾਂ ਤੱਕ ਪਹੁੰਚ ਕਰਨ ਦੀ ਤੇ ਫਿਰ ਵੀ ਕੋਸ਼ਿਸ਼ ਕਰਨ ਇਹਨਾਂ ਦਾ ਇਲਾਜ ਹੋ ਜਾਵੇ।
ਇੱਥੋਂ ਫਿਰ ਕਿੱਥੇ ਲੈ ਕੇ ਗਏ ਸੀ ਉਹਨਾਂ ਨੂੰ?
ਇੱਥੋਂ ਪਟਿਆਲੇ ਲੈ ਗਏ, ਪਹਿਲਾਂ ਸਿਵਲ 'ਚ ਚਲੇ ਗਏ, ਸਿਵਲ ਤੋਂ ਬਾਅਦ ਆਫਟਰ ਉਹਨਾਂ ਨੇ ਕਰਤਾ ਪਟਿਆਲੇ ਰਾਜਿੰਦਰਾ 'ਚ। ਰਾਜਿੰਦਰਾ ਦੀ ਉਹਨਾਂ ਦੇ ਕਾਂਟੈਕਟ 'ਚ ਗੱਲ ਹੋਈ ਹੈ, ਉਹ ਗੱਲਬਾਤ ਚੱਲ ਰਹੀ ਹੈ, ਇਲਾਜ ਉਹਨਾਂ ਦਾ ਹੋ ਜਾਊਗਾ।
ਬਸ ਤੁਸੀਂ ਵੀ ਇੱਕ ਸੇਵਾ ਦਾ ਕੰਮ ਕਰਦੇ ਹੋ ਹੈਗੇ ਹੋ।
ਜੀ ਜੀ।
ਜਿਵੇਂ ਇਹੋ ਜਿਹੇ ਲੋਕ ਵਗੈਰਾ ਜਿਹੜੇ ਫੁੱਟਪਾਥਾਂ 'ਤੇ ਜਾਂ ਰੋਡ 'ਤੇ ਰਹਿੰਦੇ ਹੈਗੇ ਆ, ਤੇ ਇਹੋ ਜਿਹਿਆਂ ਨੂੰ ਕਦੇ ਬਿਰਧ ਆਸ਼ਰਮ ਵਗੈਰਾ ਤੇ ਨਹੀਂ ਉਹਨਾਂ ਨੂੰ ਰੱਖਣਾ ਚਾਹੀਦਾ?
ਇਹ ਇਸ ਤਰ੍ਹਾਂ ਦੀ ਗੱਲ ਹੈ ਜੀ, ਮੈਂ ਪਹਿਲਾਂ ਗੱਲ ਕਰੇ, ਬੜੀ ਲੰਬੀ ਚੌੜੀ ਗੱਲ ਹੈ। ਬਿਰਧ ਆਸ਼ਰਮ ਜਿਹੜੇ ਨੇ ਉਹਦੇ ਵਾਸਤੇ ਬੜੀ ਆਫੀਸ਼ੀਅਲੀ ਬੜੀ ਗੱਲ ਹੈ, ਜਿਹਨੂੰ ਕਹੋ ਕੋਈ ਗੱਲ ਨਹੀਂ ਸੁਣਦਾ। ਦੇਖੋ, ਇਹ ਜੇ ਇੱਛਾ ਸ਼ਕਤੀ ਹੋਏ ਤੁਹਾਡੇ ਅੰਦਰ ਦੀ, ਕਰਨ ਦੀ ਗੱਲ ਹੋਏ ਤਾਂ ਮੈਂ ਨਹੀਂ ਸਮਝਦਾ ਕੋਈ। ਦੇਖੋ, ਸਰਕਾਰਾਂ ਤਾਂ ਇਸ ਗੱਲ ਤੋਂ ਸਰਕਾਰ ਨਾਲ ਥਾਂ ਥਾਂ ਤੇ ਜਾ ਸਕਦੀ ਨੇ, ਇਸ ਗੱਲ ਨੂੰ ਗੌਰ ਕਰਦੇ। ਇਹ ਬੜੇ ਪੱਧਰ ਤੇ ਜਿਹੜੇ NGO ਲੋਕ ਸੇਵਾਦਾਰ ਬੰਦੇ, ਉਹਨਾਂ ਦੇ ਕਰਕੇ ਕਾਫੀ ਲੋਕਾਂ ਦਾ ਭਲਾ ਹੋ ਰਿਹਾ, ਜਿੱਥੇ ਤੱਕ ਮੈਨੂੰ ਆਪਣੀ ਪਰਸਨਲ ਜਾਣਕਾਰੀ ਹੈ। ਤੇ ਬਿਰਧ ਆਸ਼ਰਮ ਹੋਣੀ ਚਾਹੀਦੀ, ਇਹਨਾਂ ਲੋਕਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਜਿਹੜੇ ਪੁਲਾਂ ਥੱਲੇ ਪਏ, ਹੋਰ ਇੱਦਾਂ ਸ਼ੈੱਡਾਂ ਥੱਲੇ ਪਏ ਹੁੰਦੇ। ਆਫਟਰ ਆਲ ਉਹ ਮਰ ਮੁਰ ਜਾਂਦੇ, ਇਸ ਤਰ੍ਹਾਂ ਹੋ ਜਾਂਦਾ, ਫਿਰ ਜੋ ਕੋਈ ਲੋਕ ਰਲ ਮਿਲ ਕੇ ਆਪਾਂ ਉਹਨਾਂ ਦਾ ਸੰਸਕਾਰ ਕਰਾਉਂਦੇ। ਤਾਂ ਜੇ ਪਹਿਲਾਂ ਹੀ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਉਹਨਾਂ ਦੀ ਜੇ ਪੁੱਛਗਿੱਛ ਕੀਤੀ ਜਾ, ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੀ ਦੁਰਘਟਨਾਵਾਂ ਹੈ, ਇਸ ਤਰ੍ਹਾਂ ਦੀ ਗੱਲਬਾਤ ਹੋਵੇ। ਤਾਂ ਮੈਂ ਸਮਝਦਾ ਸਾਰੇ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਮਾਰਕੀਟ 'ਚ ਵੀ ਇਹ ਨਹੀਂ ਆਪਾਂ ਡਬਲ ਰੋਟੀ ਦੇ ਕੇ ਉਹਨੂੰ ਚਾਹ ਪਿਲਾ ਕੇ ਜਾਂ ਕੰਬਲ ਸਿੱਟ ਕੇ ਉਹਦੇ ਕੋਲ ਚਲੇ ਗਏ, ਇਹ ਸਾਰਾ ਕੁਝ ਨਹੀਂ ਹੈ ਇਹਦੇ ਵਿੱਚ। ਕਿੰਨਾ ਖਾਣਾ ਬੰਦਾ, ਰੋਟੀ ਤਾਂ ਮਿਲ ਹੀ ਜਾਂਦੀ ਹੈ, ਸਵੇਰ ਤੋਂ ਰਾਤ ਤੱਕ ਉਹ ਰੋਟੀਆਂ ਦੇ ਜਾਂਦੇ, ਚਾਹਾਂ ਦੇਈ ਜਾਂਦੇ, ਪਰ ਗੌਰ ਵੀ ਕਰਨੀ ਚਾਹੀਦੀ ਹੈ ਬੰਦੇ ਨੂੰ, ਉਹਨੂੰ ਪ੍ਰੋਬਲਮ ਹੀ ਉਹਨੂੰ ਪੁੱਛੋ ਕਿ ਅਸਲ ਪ੍ਰੋਬਲਮ ਕਿੱਥੋਂ ਕ੍ਰੀਏਟ ਹੋਈ ਹੈ, ਤੁਹਾਡੇ ਘਰੋਂ ਹੋਈ ਆ, ਤੁਹਾਡੀ ਕਿੱਥੇ ਦੇ ਹੋ, ਪਟਿਆਲੇ ਤੋਂ, ਜਲੰਧਰ ਤੋਂ, ਦਿੱਲੀ ਤੋਂ, ਕਿੱਥੋਂ, ਇਹ ਇਸ ਚੀਜ਼ ਦਾ ਪਤਾ ਲੱਗ ਜੇ ਤਾਂ ਮੈਂ ਸਮਝਦਾ ਕਿ ਇਸ ਗੱਲ ਆਪਾਂ ਸਫਲ ਹੋ ਸਕਦੇ ਇਸ ਕੰਮ 'ਚ।
ਇੱਕ ਬਜ਼ੁਰਗ ਲੇਡੀ ਸੀਗੀ, 65 ਕੁ ਸਾਲ ਦੀ ਉਮਰ ਕਰੀਬ, ਉਹਨੂੰ ਲੈ ਕੇ ਆਏ ਸੀਗੇ ਕੱਲ੍ਹ ਸਵੇਰ ਦੇ ਟਾਈਮ 'ਤੇ। ਲੋਕਲ ਪਬਲਿਕ ਹੀ ਲੈ ਕੇ ਆਈ ਸੀ ਐਂਬੂਲੈਂਸ ਦੇ ਵਿੱਚ ਅਤੇ ਉਹਨਾਂ ਨੇ ਦੱਸਿਆ ਕਿ ਇੱਕ ਅਵਾਰਾ ਕੁੱਤੇ ਨੇ ਉਹਨੂੰ ਕੱਟਿਆ ਅਤੇ।
ਤੇ ਕੀ ਨਾਮ ਪਤਾ ਉਹਦਾ ਕੁਛ?
ਅਮਰਜੀਤ ਕੌਰ ਨਾਮ।
ਤੇ ਏਜ ਵਗੈਰਾ ਕਿੰਨੀ ਸੀ?
65 ਇਅਰਸ ਦੀ ਸੀ ਕਰੀਬ।
ਤੇ ਕਿੱਦਾਂ ਦੀ ਕੰਡੀਸ਼ਨ ਸੀਗੀ?
ਕੰਡੀਸ਼ਨ ਇਹ ਹੈ ਕਿ ਪੇਸ਼ੈਂਟ ਦੇ ਮਤਲਬ ਅਵਾਰਾ ਕੁੱਤੇ ਨੇ ਜਿਹੜਾ ਕੱਟਿਆ, ਫੇਸ 'ਤੇ ਕੱਟਿਆ ਹੋਇਆ ਸੀ ਉਹਦੇ ਅਤੇ ਜ਼ਿਆਦਾ ਕੱਟਿਆ ਹੋਇਆ ਸੀਗਾ। ਆਪਾਂ ਉਹਨੂੰ ਵੀ ਮਤਲਬ ਉੱਦਾਂ ਪੇਸ਼ੈਂਟ ਸਟੇਬਲ ਸੀਗੀ, ਉਹਨੂੰ ਆਪਾਂ ਮੁੱਢਲੀ ਸਹਾਇਤਾ ਦਿੱਤੀ, ਇੰਜੈਕਸ਼ਨ ਵਗੈਰਾ ਲਗਾਏ, ਕੁੱਤੇ ਕੱਟੇ ਵਾਲਾ ਟੀਕਾ ਲਗਾਇਆ ਗਿਆ ਉਹਦੇ। ਬਾਕੀ ਉਹਨੂੰ ਜੋ ਵੀ ਲੋੜੀਂਦੀ ਦਵਾਈ ਸੀ, ਐਂਟੀਬਾਇਓਟਿਕ ਵਗੈਰਾ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਉਹਨੂੰ ਜ਼ਰੂਰਤ ਸੀ ਵੱਡੇ ਹਸਪਤਾਲ ਦੀ, ਤਾਂ ਆਪਾਂ ਉਹਨੂੰ ਵੱਡੇ ਹਸਪਤਾਲ ਵਿੱਚ ਰੈਫਰ ਕੀਤਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।